ਇੱਕ ਔਰਤ ਦੀ ਕਿਸਮਤ ਦੇ ਵਿੱਚ ਪਰਮਾਤਮਾ ਨੇ ਧੁਰੋਂ ਹੀ ਕੋਈ ਵੀ ਪੁੱਤਰ ਨਹੀਂ ਲਿਖਿਆ ਸੀ, ਪਰ ਜਦੋਂ ਉਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਆਪ ਦੀ ਪੁਕਾਰ ਲੈ ਕੇ ਗਈ ਤਾਂ ਗੁਰੂ ਜੀ ਨੇ ਅਜਿਹਾ ਕੀ ਕਹਿ ਦਿੱਤਾ ਕਿ ਉਹ ਔਰਤ ਘਰ ਜਾ ਕੇ ਰੋਣ ਲੱਗ ਗਈ। ਇਹ sakhi ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਉਸ ਔਰਤ ਨੇ ਜਦੋਂ ਗੁਰੂ ਜੀ ਕੋਲ ਆ ਕੇ ਆਖਿਆ, ਗੁਰੂ ਜੀ ਇੱਥੇ ਵੀ ਤੁਸੀਂ ਹੋ ਤੇ ਉੱਥੇ ਵੀ ਤੁਸੀਂ ਹੋ, ਮੇਰੇ ਕਰਮਾਂ ਵਿੱਚ ਬਸ ਇੱਕ ਪੁੱਤਰ ਲਿਖ ਦਿਓ। ਜਿਵੇਂ ਕਿ ਸਭ ਕਹਿੰਦੇ ਹਨ ਕਿ ਜੋ ਕਰਮਾਂ ਵਿੱਚ ਲਿਖਿਆ ਹੋਵੇ ਉਹੀ ਮਿਲਦਾ ਹੈ, ਪਰ ਜੇ ਸੱਚੇ ਮਨ ਨਾਲ ਪਰਮਾਤਮਾ ਅੱਗੇ ਅਰਦਾਸ ਕਰੀਏ ਤਾਂ ਜੋ ਭਾਗਾਂ 'ਚ ਨਹੀਂ ਲਿਖਿਆ ਹੁੰਦਾ ਉਹ ਵੀ ਗੁਰੂ ਜੀ ਲਿਖ ਦਿੰਦੇ ਹਨ। ਇਸ sakhi ਦਾ ਇਤਿਹਾਸ ਸ਼ੁਰੂ ਕਰਦੇ ਹਾਂ। ਇਸ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਨਾ। ਇੱਕ ਦਿਨ ਦਸਮ ਪਿਤਾ ਜੀ ਦੀਵਾਨ ਲਗਾ ਕੇ ਬੈਠੇ ਹੋਏ ਸਨ। ਥੋੜੇ ਟਾਈਮ ਬਾਅਦ ਉੱਥੇ ਇੱਕ ਔਰਤ ਆਈ। ਉਸ ਦੀਆਂ ਅੱਖਾਂ ਉਦਾਸੀ ਨਾਲ ਭਰੀਆਂ ਹੋਈਆਂ ਸਨ। ਉਹ ਔਰਤ ਗੁਰੂ ਜੀ ਅੱਗੇ ਹੱਥ ਜੋੜ ਕੇ ਦਰਦ ਭਰੀ ਆਵਾਜ਼ ਵਿੱਚ ਕਹਿਣ ਲੱਗੀ, ਗੁਰੂ ਜੀ ਮੈਂ ਭੱਟੀ ਨਗਰ ਤੋਂ ਆਈ ਹਾਂ। ਮੈਂ ਬਹੁਤ ਪੀਰ ਫਕੀਰ ਮਨਾਏ ਹਨ, ਬਹੁਤ ਜਗ੍ਹਾ ਤੇ ਗਈ ਹਾਂ, ਬਹੁਤ ਵੈਦ ਵੀ ਬਦਲੇ ਸਨ, ਪਰ ਮੇਰੇ ਘਰ ਪੁੱਤਰ ਨਹੀਂ ਹੋਇਆ। ਤੁਸੀਂ ਕਿਰਪਾ ਕਰੋ, ਤੁਸੀਂ ਕਰਮਾਂ ਨੂੰ ਲਿਖਣ ਵਾਲੇ ਹੋ, ਮੈਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅੰਤਰ ਧਿਆਨ ਹੋ ਕੇ ਬੈਠੇ ਹੋਏ ਸਨ। ਦਸਮ ਪਿਤਾ ਜੀ ਨੇ ਅੰਤਰ ਧਿਆਨ ਦੀ ਹਾਲਤ ਵਿੱਚ ਉਸ ਔਰਤ ਨੂੰ ਕਿਹਾ, ਮਾਈ ਤੇਰੇ ਭਾਗਾਂ ਵਿੱਚ ਕੋਈ ਪੁੱਤਰ ਨਹੀਂ ਹੈ, ਲਿਖਣ ਵਾਲਾ ਤਾਂ ਪਰਮਾਤਮਾ ਹੈ ਅਤੇ ਉਸਨੇ ਤੇਰੀ ਕਿਸਮਤ 'ਚ ਕੋਈ ਵੀ ਪੁੱਤਰ ਨਹੀਂ ਲਿਖਿਆ। ਗੁਰੂ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਉਹ ਮਾਈ ਬਹੁਤ ਜ਼ਿਆਦਾ ਨਿਰਾਸ਼ ਹੋ ਗਈ। ਉਸ ਦੀਆਂ ਅੱਖਾਂ 'ਚ ਹੰਝੂ ਆ ਗਏ। ਉੱਥੇ ਹੀ ਭਾਈ ਗੁਰਦਾਸ ਜੀ ਨੇ ਮਾਈ ਨੂੰ ਰੋਂਦੇ ਹੋਏ ਦੇਖ ਕੇ ਪੁੱਛਿਆ, ਮਾਈ ਕਿਉਂ ਰੋਂਦੀ ਏਂ? ਮਾਈ ਨੇ ਦੱਸਿਆ, ਮੈਂ ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਪੁੱਤਰ ਦੀ ਦਾਤ ਮੰਗਣ ਆਈ ਸੀ, ਪਰ ਉਹਨਾਂ ਨੇ ਸਾਫ਼-ਸਾਫ਼ ਇਹ ਆਖ ਦਿੱਤਾ ਕਿ ਮੇਰੇ ਕਰਮਾਂ 'ਚ ਕੋਈ ਵੀ ਪੁੱਤਰ ਨਹੀਂ ਹੈ। ਉਸ ਔਰਤ ਦੀ ਇਹ ਗੱਲ ਸੁਣ ਕੇ ਭਾਈ ਗੁਰਦਾਸ ਜੀ ਨੇ ਆਖਿਆ, ਹੁਣ ਤੂੰ ਕਲਮ ਤੇ ਦਵਾਤ ਲੈ ਕੇ ਗੁਰੂ ਜੀ ਦੇ ਕੋਲ ਜਾਈਂ ਤੇ ਕਹੀਂ, ਸਤਿਗੁਰੂ ਜੀ ਉੱਥੇ ਵੀ ਕਰਮ ਤੁਸੀਂ ਲਿਖਦੇ ਹੋ ਤੇ ਇੱਥੇ ਵੀ ਤੁਸੀਂ ਹੀ ਲਿਖਣਹਾਰ ਹੋ। ਜੇ ਉੱਥੇ ਨਹੀਂ ਲਿਖਿਆ ਤਾਂ ਕਿਰਪਾ ਕਰਕੇ ਇੱਥੇ ਲਿਖ ਦਿਓ। ਅਗਲੀ ਸਵੇਰ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਘੋੜੇ ਤੇ ਸਵਾਰ ਹੋ ਕੇ ਸ਼ਿਕਾਰ ਨੂੰ ਜਾ ਰਹੇ ਸਨ। ਮਾਈ ਦੇਸੋ ਕਾਹਲੀ ਕਾਹਲੀ ਦਸਮ ਪਿਤਾ ਜੀ ਦੇ ਘੋੜੇ ਦੇ ਪਿੱਛੇ ਭੱਜਣ ਲੱਗੀ ਤੇ ਆਖਣ ਲੱਗੀ, ਸਤਿਗੁਰੂ ਜੀ, ਮੈਂ ਬਹੁਤ ਹੀ ਦੂਰੋਂ ਪੁੱਤਰ ਦੀ ਆਸ ਲੈ ਕੇ ਆਈ ਹਾਂ, ਕਿਰਪਾ ਕਰਕੇ ਮੇਰੀ ਆਸ ਪੂਰੀ ਕਰੋ, ਤੁਸੀਂ ਆਪ ਸਮਰੱਥ ਹੋ। ਗੁਰੂ ਜੀ ਨੇ ਮਾਈ ਵੱਲ ਦੇਖਿਆ ਤੇ ਆਖਿਆ ਕਿ ਮਾਈ, ਤੇਰੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ। ਮਾਈ ਨੇ ਇੱਕ ਵਾਰ ਫਿਰ ਕਲਮ ਤੇ ਦਵਾਤ ਅੱਗੇ ਕਰਤੀ ਤੇ ਕਿਹਾ, ਮਹਾਰਾਜ ਜੀ, ਉੱਥੇ ਵੀ ਕਰਮ ਲਿਖਣ ਵਾਲੇ ਤੁਸੀਂ ਹੋ ਤੇ ਇੱਥੇ ਵੀ, ਕਿਰਪਾ ਕਰਕੇ ਇੱਥੇ ਹੁਣ ਲਿਖ ਦੇਵੋ। ਮਾਈ ਨੇ ਇਹ ਗੱਲ ਆਖੀ ਤਾਂ ਗੁਰੂ ਜੀ ਹੱਸ ਪਏ ਤੇ ਬਚਨ ਕੀਤਾ ਕਿ ਤੇਰੇ ਘਰ ਪੁੱਤਰ ਹੋਵੇਗਾ। ਮਾਈ ਨੇ ਅਰਦਾਸ ਕੀਤੀ, ਸਤਿਗੁਰੂ ਜੀ, ਮੇਰੇ ਹੱਥ ਤੇ ਤੁਸੀਂ ਇਹ ਬਚਨ ਲਿਖ ਦਿਓ, ਮੇਰੇ ਮਨ ਨੂੰ ਸ਼ਾਂਤੀ ਮਿਲ ਜਾਊਗੀ। ਗੁਰੂ ਜੀ ਨੇ ਕਲਮ ਫੜੀ ਤੇ ਮਾਈ ਦੇ ਹੱਥ ਉੱਤੇ ਲਿਖਣ ਲੱਗੇ। ਉਸੇ ਵੇਲੇ ਘੋੜੇ ਨੇ ਪੈਰ ਹਿਲਾ ਦਿੱਤਾ, ਜਿਸ ਕਰਕੇ ਇੱਕ ਦੀ ਥਾਂ ਤੇ ਸੱਤ ਅੰਕ ਲਿਖਿਆ ਗਿਆ। ਸੱਤ ਅੰਕ ਦੇਖ ਕੇ ਗੁਰੂ ਜੀ ਪ੍ਰਸੰਨ ਹੋਏ ਤੇ ਆਖਿਆ, ਤੂੰ ਇੱਕ ਪੁੱਤਰ ਦੀ ਆਸ ਲੈ ਕੇ ਆਈ ਸੀ, ਪਰ ਤੇਰੇ ਘਰ ਹੁਣ ਸੱਤ ਪੁੱਤਰ ਹੋਣਗੇ। ਮਾਈ ਦੇਸੋਂ ਖੁਸ਼ ਹੋ ਗਈ ਤੇ ਆਪਣੇ ਘਰ ਵਾਪਸ ਗਈ। ਵਾਪਸ ਜਾਂਦੀ ਜਾਂਦੀ ਉਹ ਗੁਰੂ ਜੀ ਦੀ ਮਹਿਮਾ ਗਾਉਂਦੀ ਜਾ ਰਹੀ ਸੀ। ਇਸੇ ਤਰ੍ਹਾਂ ਜੇਕਰ ਭਾਵਨਾ ਸੱਚੀ ਹੋਵੇ ਤਾਂ ਸਤਿਗੁਰੂ ਜੀ ਆਪਣੇ ਲੇਖਾਂ 'ਚ ਉਹ ਵੀ ਲਿਖ ਦਿੰਦੇ ਨੇ ਜੋ ਕਿ ਨਹੀਂ ਲਿਖਿਆ ਹੁੰਦਾ। ਬਾਅਦ 'ਚ ਮਾਈ ਦੇਸੋਂ ਦੇ ਘਰ 'ਚ ਸੱਤ ਪੁੱਤਰਾਂ ਨੇ ਜਨਮ ਲਿਆ। ਸੋ ਇਹ ਸੀਗੀ ਜੀ ਬਹੁਤ ਹੀ ਪਿਆਰੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ sakhi। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ, ਤੁਹਾਡੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।